ਫਰੀਦਾ ਗਲੀਆਂ ਚੇਕੜ ਦੂਰ ਘਰ ਨਾਲ ਪਿਆਰੇ ਨੇ ਹੂੰ ਇਸ਼ਾਲਾਂ ਤੇ ਪੀਜੇ ਕੰਬਲੀ ਜ਼ਹਾ ਤੇ ਤੋਤੇ ਨੇ ਹੂੰ ਫੇਦਾ ਗਲੀਆਂ ਚੇਕੜ ਦੂਰ ਘਰ نال پیارے نے ہوں چلا پیجے کمبلی تو تینے ہوں تجو سجو کمبلی اللہ برسے میں ہوں اللہ ورسے میں ہوں جائے ملا تین سجنا تو تو ہوں پچھو سے جو کمبلی اللہ ورسے میں ہوں جائے ملا تین سجنا تو تو ناہین ہوں ਜਾਏ ਮਿਲਾਂ ਤਿੰਨ ਸਾਜਨਾ ਤਤੋ ਨਹੀਂ ਨੇਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਫਰੀਦਾ ਚੇਤ ਘਟੋਲਾ ਵਾਣ ਦੁਖ ਬਿਰਹ ਹੈ ਵਿਸ਼ਾਵਣ ਲੇਪ ਇਹ ਹੈ ਹਮਾਰਾ ਜੀਵਨਾ ਤੂੰ ਸਹਾਇਬ ਸੱਚੇ ਵੇਖ ਦੇਖ ਬੰਦੇ ਦੇ ਭਾਗ ਅਜੇ ਸੋ ਨਾ ਰਬ ਬੋੜਿਓ ਦੇਖ ਬੰਦੇ ਕੀ ਬਾਗ ਅਜਿਹਾ ਨਾ ਰੱਬ ਬੋਲਿਉ ਦੇਖ ਬੰਦੇ ਕੀ ਬਾਗ ਅਜਿਹਾ ਨਾ ਰੱਬ ਬੋਲਿਉ ਅਜਿਹਾ ਨਾ ਰੱਬ ਬੋਲਿਉ ਅਜੇ ਸੋ ਨਰਾਬ ਬੋੜਿਓ ਜੀ ਅਜੇ ਸੋ ਨਰਾਬ ਬੋੜਿਓ ਅਜੇ ਸੋ ਨਰਾਬ ਬੋੜਿਓ ਦੇਖ ਬੰਦੇ ਕੇ ਭਾਗ ਅਜੇ ਸੋ ਨਰਾਬ ਬੋੜਿਓ ख बंदे के भ अॼु न रब बोड़ो फरीदा तन सोक पिंजरिया फरीदा तोका पिंजरिया ਤਾਲੀਆ ਠੂਕੇ ਕਾਗ ਅਜਿ ਸੋ ਨਾ ਰਬ ਬੋਲਿਉ ਦੇਖ ਬੰਦੇ ਕੇ ਪਾਗ ਅਜਿ ਸੋ ਨਾ ਰਬ ਬੋ ਦੇਖ ਬੰਦੇ ਕੇ ਪਾਗ ਅਜਿ ਸੋ ਨਾ ਰਬ ਬੋਲਿਉ ਅਜਿ ਸੋ ਨਾਰਬ ਬੋੜਿਓ ਅਜਿ ਸੋ ਨਾਰਬ ਬੋੜਿਓ ਦੇਖ ਬੰਦੇ ਕੀ ਬਾਗ ਅਜਿ ਸੋ ਨਾਰਬ ਬੋੜਿਓ ਕਾਗਾ ਕੁਰਗ ਟੰਡੋ ਲਿਆ ਕਾਗਾ ਕੁਰਗ ਟੰਡੋ ਲਿਆ ਸਗਲਾ ਖਾਇਆ ਮਾਸ ਅਜੇ ਸੋ ਨਾ ਰਬ ਬੋੜਿਉ ਦੇਖ ਬੰਦੇ ਕੇ ਭਾਗ ਅਜੇ ਸੋ ਨਾ ਰਬ ਬੋੜਿਉ ਇਹ ਦੋ ਨੈਨਾ ਮਤ ਸੋਯੋ ਇਹ ਦੋ ਨੈਨਾ ਮਤ ਸੋਯੋ ਪਰ ਦੇਖਣ ਕੀ ਆਸ ਅਜੇ ਸੋਨਾ ਰੱਬ ਬੋੜਿਓ ਦੇਖ ਬੰਦੇ ਕੇ ਭਾਗ ਅਜੇ ਸੋਨਾ ਰੱਬ ਬੋੜਿਓ ਕਾਗਾ ਕੋਲ ਕੋ ਟੰਡੋ ਲਿਆ ਕਾਗਾ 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 ਚੁੰਡ ਨਾ ਪਿੰਜਰਾ ਕਾਗਾ ਚੁੰਡ ਨਾ ਪਿੰਜਰਾ ਬਸੇ ਤੇ ਉੱਡ ਜਾਏ ਅਜ ਸੋਨਾ ਰਬ ਬੋੜ ਦੇਖ ਬੰਦੇ ਕੇ ਬਾਗ ਅਜੇ ਸੋਨਾ ਰਬ ਬੋੜਿਉ ਦੇਖ ਬੰਦੇ ਕੇ ਬਾਗ ਅਜੇ ਸੋਨਾ ਰਬ ਬੋੜਿਉ ਜੇ ਤਾ ਪਿੰਜਰੇ ਮੇਰਾ ਸੋ ਬਸੇ ਜੇ ਤਾ ਪਿੰਜਰੇ मेरा सहो वसे मास न ते दुख आे अॼ सियो न रब बोड़े के पाग, अॼु सियो न रब बोड़ज सियो नब बोड़ो

ਵਾਗ ਅਜੇ ਸੋਨਾ ਰੱਬ ਬੋੜਿਓ ਇਹ ਸ਼ਬਦ ਬਾਬੇ ਫਰੀਦ ਜੀ ਦਾ ਹੈ ਇਹ ਦਾ ਨਾਮ ਸੇਖ ਫਰੀਦ ਦੀਨ ਮਸਦੂਨ ਗੰਜ ਏ ਸ਼ਕਰ ਪ੍ਰਚਲਿਤ ਨਾਮ ਸੇਖ ਫਰੀਦ ਸਕਰ ਗੰਜ ਪਿਤਾ ਦਾ ਨਾਮ ਸੇਖ ਜਲਾਲਦੀਨ ਸੁਲੇਮਾਨ ਮਾਤਾ ਜੀ ਮਰੀਮ ਤੁਰਸਮ ਜਨਮ ਸਥਾਨ ਖੇਤਰਵਾਲ ਚਾਵਲਸੀ ਮਸਾਇਕ ਜ਼िला ਮਲਤਾਨ ਅੱਜਕੱਲ ਪਾਕਿਸਤਾਨ ਕਿਆ ਜਾਂਦਾ ਹੈ ਜਨਮ 1173 ਈਸਵੀ ਵਿੱਚ ਪਰਲੋਗ ਪਰਲੋਗ ਪਵਨ 1266 ਈਸਵੀ ਵਿੱਚ ਅਸਥਾਨ ਪਾਸ ਲਟਕ ਕੇ ਤਪ ਕਰਨ ਵਾਲਾ ਖੂਬ ਇਸ ਸ਼ਬਦ ਦੇ ਵਿੱਚ ਦੱਸਿਆ ਗਿਆ ਹੈ ਇਸ ਸਾਖੀ ਦੇ ਵਿੱਚ ਦੱਸਿਆ ਗਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਰਾਗ ਸੂਹੀ ਰਾਗਾ ਸਾ ਵਿੱਚ ਦੋ ਦੋ ਸ਼ਬਦ ਹਨ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਹੈ 130 ਲੋਕ ਜਿੰਨਾ ਵਿੱਚ ਛਾਰਾ ਸਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ ਪ੍ਰਸਿੱਧੀ ਖੇਤਰ ਸਾਰਾ ਹਿੰਦੁਸਤਾਨ ਹੋਣ ਵਾਲਾ ਪਾਕਿਸਤਾਨ ਮੌਜੂਦ ਹੈ ਬਾਬਾ ਸ਼ੇਖ ਫਰੀਦ ਜੀ ਜਿਸ ਖੂਹ ਵਿੱਚ ਲੜਕੇ ਸਨ ਉਹ ਖੂਹ ਚਾਵਲਸੀ ਚਾਵਲਸੀ ਮਸਾਇਕਾ ਵਿੱਚ ਮੌਜੂਦ ਹੈ ਪਾਕ ਪਟਨ ਪਾਕ ਪਤਨ ਅਜੋ ਧਨ ਜਿਸ ਦਾ ਪਹਿਲਾ ਨਾਮ ਅਜੋ ਧਨ ਸੀ ਚਾਵਰਸੀ ਮੁਸੈਖਾ ਦਾ ਪਹਿਲਾ ਨਾਂ ਕੋਠੀਵਾਲ ਸੀ ਇਹ ਦੋਵੇਂ ਸਥਾਨ ਸੂਬਾ ਮਲਤਾਨ ਵਿੱਚ ਹੁਣ ਸੂਬਾ ਮਲਤਾਨ ਵਿੱਚ ਹੈ ਪਾਕਿਸਤਾਨ ਜ਼ਿਲ੍ਹਾ ਪਾਕਿਸਤਾਨ ਵਿੱਚ ਜ਼ਿਲ੍ਹਾ ਮਿੰਟ ਮਰੀ ਮਿੰਟਕ ਮੁਗਰੀ ਵਿੱਚ ਹਨ ਚਾਵਲਸੀ ਮੰਡੀ ਬੂੜੇਵਾਲ ਤੋਂ 7 ਮੀਲ ਦੀ ਦੂਰੀ ਤੇ ਹੈ ਮਜਾਰ ਕਾਟ ਦੀ ਰੋਟੀ ਪੱਥਰ ਨੂਮਾ ਦਾ ਫਲ ਗੋਦਰੀ ਬਹਿਸ ਬਹਿਸਾਤੀ ਦਰਵਾਜਾ ਯਾਦਗਾਰ ਪਾਕ ਪਟਨ ਵਿੱਚ ਮੌਜੂਦ ਹਨ ਰਬੀ ਵਿਛੋੜੇ ਵਿੱਚ ਬਾਬਾ ਫਰੀਦ ਜੀ ਦੀ ਵੇਦਤਾ ਦਿਲ ਦਾ ਦਰਦ ਵਿਛੋੜੇ ਦਾ ਦੁੱਖ ਟਿੱਕੀ ਹੁੰਦੀ ਗਈ ਇੰਨਾ ਸ਼ਲੋਕਾਂ ਦੀ ਆਵਾਜ਼ ਨੂੰ ਇੱਕ ਭੋਲੇ ਅਜਾੜੀ ਨੇ ਸੁਣਿਆ ਉਹ ਖੂਹ ਤੇ ਪੁੱਜਾ ਅਜਾੜੀ ਕਹਿੰਦੇ ਨੇ ਬੱਕਰੀਆਂ ਚਾਰਨ ਵਾਲਾ ਭੇਡਾਂ ਚਾਰਨ ਵਾਲਾ ਅਜਾੜੀ ਪਹੁੰਚਿਆ ਉਸ ਖੂਹ ਤੇ ਉਹ ਪੁੱਜਾ ਜਦੋਂ ਵੇਖਿਆ ਤਾਂ ਇੱਕ ਫਕੀਰ ਪੁੱਠਾ ਲਟਕ ਰਹਾ ਨਜਰੀ ਆਇਆ ਪੁੱਛਣ ਲੱਗਾ ਐ ਦਰਵੇਸ਼ ਜੀ ਆਪ ਜੀ ਖੂਬ ਚ ਕਿਉਂ ਪੁੱਠੇ ਲੜਕ ਰਹੇ ਹੋ ਬਾਬੇ ਫਰੀਦ ਨੇ ਉੱਤਰ ਦਿੱਤਾ ਅਸੀਂ ਬੰਦਗੀ ਕਰ ਆਏ ਹਾਂ ਖੁਦਾ ਨੂੰ ਯਾਦ ਕਰ ਆਏ ਹਾਂ ਜਦੋਂ ਖੁਦਾ ਮਿਹਰਬਾਨ ਹੋਏ ਹੋ ਗਏ ਉਹ ਜਾਣਗੇ ਜ਼ਰੂਰ ਦਰਸ਼ਨ ਬਖਸ਼ਣਗੇ ਅਜਾੜੀ ਪਹਿਲਾਂ ਵੀ ਫਕੀਰਾਂ ਦੀ ਸੰਗਤ ਕਰ ਚੁੱਕਾ ਸੀ ਉਸ ਨੇ ਝਟਫਟ ਇੱਕ ਰੱਸਾ ਵਟਿਆ ਘਾ ਦਾ ਘਾ ਦਾ ਰੱਸਾ ਵਟਿਆ ਤੇ ਅਤੀ ਰੱਬ ਤੇ ਭਰੋਸੇ ਤੇ ਬਾਬਾ ਫਰੀਦ ਜੀ ਵਾਂਜੂ ਆਪਣੇ ਪੈਰ ਬੰਨ ਕੇ ਖੂਬ ਵਿੱਚ ਲਟਕ ਗਿਆ ਪ੍ਰਭੂ ਭਗਤੀ ਵਛਲ ਅਨ ਪੋਲੇ ਅਜਾੜੀ ਨੂੰ ਪਹਿਲਾ ਦਰਸ਼ਨ ਦਿੱਤੇ ਪਹਿਲਾ ਦਰਸ਼ਨ ਤਾਂ ਦਿੱਤੇ ਉਹ ਅਜਾੜੀ ਨੂੰ ਤਾਂ ਪਤਾ ਨਹੀਂ ਸੀ ਕਿ ਕਾ ਅਧਰਸਾ ਟੁੱਟ ਜਾਣਾ ਪ੍ਰਮਾਤਮਾ ਨੇ ਕਿਹਾ ਇਹ ਅਨਜਾਨ ਹੈ ਇਹਨੂੰ ਮੈਂ ਦਰਸ਼ਨ ਪਹਿਲਾ ਦਵਾ ਕਿਉਂਕਿ ਉਹਨੇ ਕਾ ਦਾ ਰਸਾ ਵਟ ਕੇ ਤੇ ਪੁੱਠਾ ਪੈਰ ਨੂੰ ਲਟਕ ਕੇ ਉਹਦੇ ਵਿੱਚ ਲਟਕ ਗਿਆ ਬਾਬੇ ਫਰੀਦ ਨੇ ਚੰਗੀ ਤਰ੍ਹਾਂ ਸੰਗਲ ਬੱਧਾ ਸੀ ਬੜੇ ਝਗੜ ਬੰਦ ਕੀਤੀ ਸੀ ਇਹਨੂੰ ਇਹਨੇ ਘਾ ਦਾ ਰਸਾ ਟੁੱਟ ਜਾਣਾ ਤੇ ਇਹਨੇ ਕੋਜ ਵਿੱਚ ਡੇ ਪਿਆ ਤੇ ਪਰਮਾਤਮਾ ਨੇ ਇਹ ਅਜਾੜੀ ਨੂੰ ਪਹਿਲਾਂ ਦਰਸ਼ਨ ਦਿੱਤੇ ਪਿੱਛੋਂ ਬਾਬਾ ਫਰੀਦ ਜੀ ਨੂੰ ਪ੍ਰਤੱਖ ਦਰਸ਼ਨ ਬਖਸ਼ੇ ਦੋਨਾਂ ਦੇ ਹੱਥ ਦੇ ਠੰਡੇ ਹੋ ਗਏ ਚਿੜੀ ਵਿਚਾਨਾ ਪ੍ਰੀਤ ਮੇਰ ਦੇ ਘਰ ਆ ਗਿਆ ਲੈਣਾ ਨਾਲ ਪਿਆਰੇ ਅੱਲਾਹ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ ਪ੍ਰਭੂ ਜੀ ਨੇ ਦਰਸ਼ਨ ਪਿੱਛੋਂ ਬਾਬਾ ਫਰੀਦ ਜੀ ਅੰਦਰ ਭਗਤੀ ਦਾ ਰੰਗ ਵੱਧ ਆ ਗਿਆ ਅਠੋ ਪੈਰ ਸੁਰਤ ਜੁੜੀ ਰਹਿਣ ਲੱਗ ਪਈ ਖੂਹ ਵਿੱਚੋਂ ਨਿਕਲ ਆਏ ਇਹ ਖੂਹ پاک ਪਟਨ ਦੇ ਕੋਲ ਜਲਾ ਮਿੰਟ ਮਰੀ ਵਿੱਚ ਹੈ ਆਨੰਦ ਮਗਨ ਹੋਏ ਆਪਣੇ ਅੱਲਾ ਦੇ ਵਸਲ ਨਾਲ ਪ੍ਰਾਪਤ ਹੋਈ ਆਤਮ ਖੁਸ਼ੀ ਖੇੜਾ ਤੇ ਪ੍ਰਭੂ ਜੀ ਦੇ ਮਲਾਪ ਦੇ ਮਾਣੇ ਰਸ ਨੂੰ ਬਿਆਨ ਕਰਨੋਂ ਨਾ ਰਹਿ ਸਕੇ ਅਤੇ ਪ੍ਰਮਾਨ ਕੀਤਾ ਫਰੀਦ ਦਾ ਸ਼ਕਰਖੰਡ ਨਵਾਤ ਗੁੜ ਫਰੀਦ ਦਾ ਸ਼ਕਰਖੰਡ ਨਵਾਤ ਗੁੜ ਮੱਖਿਓ ਮਾਝਾ ਦੁੱਧ ਸਾਬੇ ਵਸਤੂ ਮਿੱਠੀਆਂ ਰੱਬ ਨਾ ਪੂਜਣਾ ਤੁੱਦ ਰੱਬੀ ਪ੍ਰੀਤ ਦੇ ਭਖਾਰੀ ਬਾਬਾ ਫਰੀਦ ਜੀ ਰੱਬੀ ਪ੍ਰੇਮ ਰੂਪੀ ਕਥੂਰੀ ਯਾਨੀ ਕਿ ਆਪਾਂ ਕਸਤੂਰੀ ਕਹਿੰਦੇ ਆ ਇਹਦੇ ਵਿੱਚ ਕਥੂਰੀ ਦਸਿਆ ਕਥੂਰੀ ਦੀ ਸੁਗੰਧੀ ਨਾਲ ਨਸਿਆ ਗਏ ਭਜੇ ਭਜਿਆ ਯਾਨੀ ਕਿ ਭਜਿਆ ਗਏ ਨਸਿਆ ਗਏ ਬਾਬਾ ਫਰੀਦ ਜੀ ਦੇ ਜੋਹਲ ਸੂਫੀ ਰੰਗ ਲਾਤੇ ਵਡਿਆਈ ਨੂੰ ਵੇਕੇ ਇੱਕ ਮਤ ਸਭੀ ਕਾਜੀ ਸੁਬਾਨਦੀਨ ਈਰਖਾ ਕਰਕੇ ਲੋਕਾਂ ਨੇ ਤੇ ਇਲਾਕੇ ਦੇ ਜ਼ਗੀਰਦਾਰਾਂ ਨੂੰ ਆਖਣ ਲੱਗਾ ਫਰੀਦ ਬਾਬਾ ਫਰੀਦ ਸਰਾਂ ਦੇ ਵਿਰੋਧ ਹਨ ਇਸ ਨੂੰ ਇਥੋਂ ਕਾਟ ਦੇਣਾ ਚਾਹੀਦਾ ਇਸ ਗੱਲ ਦਾ ਪਤਾ ਲੱਗਾ ਮਲਤਾਨ ਦੇ ਹਾਕਮ ਨੂੰ ਮਲਤਾਨ ਦੇ ਹਾਕਮ ਨੂੰ ਲੱਗਾ ਤਾਂ ਕਾਜੀ ਸੁਭਾ ਦੇ ਨੂੰ ਸਾਧ ਕੇ ਚੰਗੀ ਝਾੜ ਪਾਈ ਪਰ ਕਾਜੀ ਅੰਦਰ ਲੱਗੀ ਈਰਖਾ ਦੀ ਅੱਗ ਮਠੀ ਨਾ ਹੋਈ ਉਸ ਨੇ ਇੱਕ ਬਦਮਾਸ਼ ਪਾਸੋਂ ਵੀ ਬਾ ਬਾ ਫਰੀਦ ਜੀ ਨੂੰ ਮਟਾਉਣਾ ਚਾਹਾ ਪਰ ਇਸ ਦਾ ਇਹ ਭੈੜਾ ਮਨਸੂਬਾ ਖਿਆਲ ਕਾਮਜਵ ਨਾ ਹੋਇਆ ਦੇਖ ਬੰਦੇ ਕੇ ਭਾਗ ਅਜਿ ਸੋ ਨਾ ਰਬ ਬੋੜਿਓ ਦੇਖ ਬੰਦੇ ਕੇ ਬਾਗ ਅਜਿ ਸੋਨਾ ਰੱਬ ਬੋੜਿਓ ਅਜਿ ਸੋਨਾ ਰੱਬ ਬੋੜਿਓ ਅਜਿ ਸੋਨਾ ਰੱਬ ਬੋੜਿਓ ਦੇਖ ਬੰਦੇ ਕੇ ਬਾਗ ਅਜਿ ਸੋਨਾ ਰੱਬ ਬੋੜਿਓ ਦੇਖ ਬੰਦੇ ਕੀ ਭਾਗ ਅਜਿ ਸੋ ਨਾ ਰਬ ਬੋਲਿਓ ਇੱਕ ਵਾਰ ਫੇਰ ਚੋਰ ਬਾਬਾ ਫਰੀਦ ਜੀ ਦੇ ਡੇਰੇ ਤੇ ਆਵਲਿਆ ਦੇਵ ਨੇਦ ਕੁਦਰਤੀ ਉਸਦੀ ਨਾજર ਜਾਂਦੀ ਰਹੀ ਅੰਨਾ ਹੋ ਗਿਆ ਅੰਨੇ ਆ ਮੰਗੂ ਚਾਰ ਚਫੇ ਦੇ ਤੋਲਣ ਮਲਟੋਲਣ ਲੱਗਾ ਤਰਕਸਾਰ ਬਾਬਾ ਫਰੀਦ ਜੀ ਦਾ ਇੱਕ ਮਰੀਦ ਉੱਠਿਆ ਜਦੋਂ ਮਰੀਦ ਨੇ ਉਸ ਅੰਨੇ ਹੋਏ ਬੰਦੇ ਨੂੰ ਵੇਖਿਆ ਤਦ ਪੁੱਛ ਗਿਚ ਕੀਤੀ ਕਿ ਤੂੰ ਇਥੇ ਕੀ ਕਰਦਾ ਏ ਚੋਰ ਨੇ ਆਖਿਆ ਮੈਂ ਚੋਰ ਹਾਂ ਮੈਂ ਚੋਰੀ ਕਰਨ ਆਇਆ ਸੰਪਾਰ ਜਦੋਂ ਮੈਂ ਡੇਰੀ ਤੇ ਵੜਿਆ ਤਾਂ ਮੇਰੀਆਂ ਅੱਖਾਂ ਦੀ ਲੋ ਜਾਂਦੀ ਰਹੀ ਮਰੀਦ ਚੋਰ ਨੂੰ ਫੜ ਕੇ ਫਰੀਦ ਜੀ ਪਾਸ ਲੈ ਗਿਆ ਬਾਬੇ ਫਰੀਦ ਨੇ ਬਾਬੇ ਫਰੀਦ ਜੀ ਨੇ ਚੋਰ ਦੀ ਨਿਗਾਹ ਠੀਕ ਹੋ ਜਾਣ ਵਾਸਤੇ ਅੱਲਾਹ ਪਾਸ ਪ੍ਰਾਰਥਨਾ ਕੀਤੀ ਚੋਰ ਜੀ ਨਿਗਾਹ ਠੀਕ ਹੋ ਗਈ ਤੁਰੰਤ ਛੇਤੀ ਉਹ ਚੋਰ ਜੀ ਬਾਬਾ ਫਰੀਦ ਜੀ ਦਾ ਮਰੀਦ ਬਣ ਗਿਆ ਅੰਤ ਪਾਕ ਪਟਨ ਵਿੱਚ ਹੀ 93 ਵਰਿਆਂ ਦੀ ਉਮਰ ਵਿੱਚ 1268 ਈਸਵੀ ਨੂੰ ਸਰੀਰ ਤਿਆਗ ਕੇ ਅੱਲਾਹ ਤਾਲਾ ਦੀ ਦਰਗਾਹ ਵਿੱਚ ਪੁੱਜ ਗਏ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਫਰੀਦ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤੀ ਅਤੇ ਕੋਝ ਸਲੋਕਾਂ ਵਿੱਚ ਲੀਆਂ ਪੰਕਤੀਆਂ ਦੀ ਟਿੱਪਣੀ ਕਰਕੇ ਉਹਨਾਂ ਦੀ ਸਪੱਸ਼ਟ ਕਰਨ ਦੀ ਮਿਹਰ ਕੀਤੀ ਤਾਂ ਜੋ ਪ੍ਰੇਮੀ ਪੁਰਸ਼ ਸ਼ਲੋਕਾਂ ਦੇ ਸਹੀ ਅਰਥ ਨੂੰ ਸਮਝ ਕੇ ਸਹੀ ਮਾਰਗ ਤੇ ਤੁਰ ਚੱਕਣ। ਬਾਬਾ ਫਰੀਦ ਜੀ ਆਪਣੇ ਮਰਸਦ ਦੀ ਵਿੱਚਵੇਂ ਸੇਵਾ ਕਮਾਈ ਤੇ ਅੱਲਾਹ ਦੇ ਪ੍ਰੇਮ ਵਿੱਚ ਕਿੰਨੇ ਦੁੱਖ ਝੱਲੇ ਪਰ ਦ੍ਰਿ નિਚਾਤਾ ਤੇ ਆਗਿਆ ਨਹੀਂ। ਅੰਤ ਪ੍ਰਭੂ ਜੀ ਦੇ ਪ੍ਰਚਨ ਹੋ ਕੇ ਪ੍ਰੇਮਾ ਭਗਤੀ ਵਿੱਚ ਮਗਨ ਹੋਏ ਬਾਬਾ ਫਰੀਦ ਜੀ ਨੂੰ ਪ੍ਰਤੱਖ ਦਰਸ਼ਨ ਦੇ ਕੇ ਨਿਹਾਲ ਕੀਤਾ ਤੂੰ ਬਾਬਾ ਫਰੀਦ ਜੀ ਦੇ ਦੀ ਪਵਿੱਤਰ ਸਾਖੀ ਸੁਣ ਕੇ ਦਰੇ ਨੇਚੇ ਨਾਲ ਅਕਾਲ ਪੁਰਖ ਦੇ ਮਾਰਗ ਦਾ ਪਾਂਧੀ ਬਣ ਕੇ ਵਾਹਿਗੁਰੂ ਗੁਰਮੰਤਰ ਪ੍ਰਾਪਤ ਕਰਕੇ ਸਿਮਰਨ ਭਜਨ ਕਰਕੇ ਜੀਵਨ ਸਫਲਾ ਕਰ ਲੈ ਦੇਖ ਬੰਦੇ ਕੀ ਪਾਗ ਅਜਿਹਾ ਨਾ ਰਬ ਬੋੜਿਓ ਦੇਖ ਬੰਦੇ ਕੀ ਪਾਗ ਅਜਿਹਾ ਨਾ ਰਬ ਬੋੜਿਓ ਅਜਿਹਾ ਨਾ ਰਬ ਬੋੜਿਓ ਅਜਿਹਾ ਨਾ ਰਬ ਬੋੜਿਓ Aje se o Narabu Boryu Aje se o Narabu Boryu Dekha Bandhe Ki Pag Aje se o Narabu Boryu Dekha Bandhe Ki Pag Aje se o Narabu ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ